ਗੱਡੀ ਆ ਰਹੀ ਸੀ ਫੌਜੀਆਂ ਦੀ ਜਿਪਸੀ, ਜਿਨ੍ਹਾਂ ਨੇ ਯਕਦਮ ਅੱਗੇ ਕਰਤੀ ਗੱਡੀ ਤੇ ਗੱਡੀ ਰੋਡ ਦੇ ਉੱਤੇ ਤੇਜ਼ ਹੋਣ ਦੇ ਕਾਰਨ ਜਿਹੜੀ ਜਾ ਕੇ ਸਿੱਧੀ ਵਿੱਚ ਵੱਜੀ ਆ।
ਹੂੰ ਹੂੰ
ਬਿਲਕੁਲ ਉਹਨਾਂ ਨੇ ਗਾੜੀ ਅੱਗੇ ਖੜੀ ਕਰਤੀ ਹੈ ਗੱਡੀ। ਗਲਤੀ ਜਿਹੜੀ ਹੈ ਵੀ ਫੌਜੀਆਂ ਦੀ ਹੈਗੀ ਆ ਤੇ ਦੇਖੀ ਨਹੀਂ ਪਿੱਛੋਂ ਗੱਡੀ ਰੋਡ ਤੋਂ ਸਪੀਡ ਦੇ ਨਾਲ ਆਉਂਦੀ ਆ, ਜਿਹਦੇ ਨਾਲ ਗੱਡੀ ਦਾ ਬਹੁਤ ਜ਼ਿਆਦਾ ਡੈਮੇਜ ਹੋ ਗਈ ਆ ਤੇ ਸਾਡੇ ਭਤੀਜੇ ਦੇ ਲਵਪ੍ਰੀਤ ਸਿੰਘ ਦੇ ਵੀ ਜ਼ਿਆਦੀਆਂ ਸੱਟਾਂ ਲੱਗੀਆਂ ਹੋਈਆਂ, ਬਹੁਤ ਜ਼ਿਆਦੀਆਂ।
ਮੇਰਾ ਕੁਲਵਿੰਦਰ ਸਿੰਘ।
ਪਰਵਿੰਦਰ ਸਿੰਘ ਜੀ, ਕੀ ਗੱਲ ਹੋਈ ਤੁਹਾਡੇ ਨਾਲ?
ਸਰ, ਅਸੀਂ ਵਿਆਹ ਵੇਖ ਕੇ ਆਉਂਦੇ ਟਾਰੀਓਂ ਤੇ ਬੇਟਾ ਮੇਰਾ ਇੱਕ ਕਾਰ 'ਚ ਹੀ, ਅਸੀਂ ਵੱਖਰੀ ਵੱਖਰੀ ਕਾਰ ਹੀ ਸਾਡੀ, ਇਹ ਜਾਣ ਡਿਆ ਸੀ ਤੇ ਘਰ ਨੂੰ ਤੇ 6 ਨੰਬਰ ਗੇਟ ਤੇ ਇੱਕਦਮ ਗਾੜੀ ਉਹਨਾਂ ਜਿਪਸੀ ਕਰਤੀ ਤੇ ਜਿਹਦੇ ਕਰਕੇ ਵਿੱਚ ਟੱਕਰ ਹੋ ਗਈ ਤੇ ਗੱਡੀ ਫੌਜੀਆਂ ਨੇ, ਜਿਹਦੇ ਕਰਕੇ ਸਾਡੀ ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਰ ਸਾਨੂੰ ਇਨਸਾਫ ਨਹੀਂ ਮਿਲ ਰਿਹਾ।
ਤੇ ਰਜਿਸਟਰੀ ਕਿੰਨਾ ਕੀਤੀ ਹੈ? ਤੇ ਇਸ ਸੰਬੰਧ ਕੰਪਲੇਂਟ ਕੀਤੀ ਕੋਈ?
ਹਾਂਜੀ, ਖਾਸਾ ਚੌਂਕੀ।
ਕਿੱਥੇ? ਤੇ ਕੀ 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 ਕਹਿੰਦੇ ਹੁਣ ਇੰਚਾਰਜ ਸਾਹਿਬ?
ਇੰਚਾਰਜ ਸਾਹਿਬ ਕੋਈ ਅਸੀਂ ਨਿਆਂ ਨਹੀਂ ਦੇਣ ਡਏ, ਉਹ ਆਖਣ ਡਏ ਜਾ ਕੇ ਬਿਆਨ ਲੈਂਦੇ ਆ ਤੇ ਫਿਰ ਜਾ ਕੇ ਕਰਦੇ ਨੇ।
ਇਸ ਸੰਬੰਧ ਤੁਹਾਡੇ ਬੇਟੇ ਕੋਲ ਸੱਟਾਂ ਹੁੱਟਾਂ ਵੱਜੀਆਂ?
ਬਹੁਤ ਜ਼ਿਆਦੀਆਂ ਜੀ, ਉਹ ਹਸਪਤਾਲ ਸਿਵਲ 'ਚ ਦਾਖਲ ਆ।
ਠੀਕ ਹੈ, ਤੇ ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੇ?
ਪੁਲਿਸ ਨੂੰ ਅਸੀਂ ਇਨਸਾਫ ਲੈਂਦੇ ਹਾਂ ਵੀ ਸਾਡੀ ਗੱਡੀ ਠੀਕ ਕੀਤੀ ਜਾਵੇ, ਸਾਡੀ ਗੱਡੀ ਠੀਕ ਕੀਤੀ ਜਾਵੇ, ਅਸੀਂ ਹੋਰ ਨਹੀਂ ਕੋਈ ਮੰਗ ਕਰਦੇ।
ਜਿਹਦੀ ਗਲਤੀ ਉਹਦੀ ਗਲਤੀ ਕੱਢੀ ਜਾਵੇ, ਜੋ ਬੇਟੇ ਤੇ ਖਰਚਾ ਲੱਗਾ ਹਸਪੀਟਲ ਤੇ ਉਹ ਵੀ ਦੇਖਿਆ ਜਾਵੇ।
ਹਾਂ।
ਧੰਨਵਾਦ। ਹਾਂਜੀ ਸਰ, ਤੁਹਾਡਾ ਨਾਮ?
ਮੇਰਾ ਨਾਮ ਦਲਜੀਤ ਸਿੰਘ ਜੀ।
ਬਲਜੀਤ ਸਿੰਘ ਜੀ, ਕੀ ਗੱਲ ਹੋਈ ਹੈ ਐਕਸੀਡੈਂਟ ਹੋਇਆ?
ਦਲਜੀਤ ਸਿੰਘ, ਦਲਜੀਤ ਸਿੰਘ।
ਦਲਜੀਤ ਜੀ, ਕੀ ਗੱਲ ਹੋਈ ਹੈ?
ਇਹ ਜੀ ਮੇਰਾ ਭਤੀਜਾ ਜੀ ਅਟਾਰੀ ਤੋਂ ਵਿਆਹ ਵੇਖ ਕੇ ਵਾਪਸ ਆਉਣ ਡਿਆ ਸੀ ਆਪਣੇ ਭੂਆ ਜੀ ਦਾ ਬੇਟੇ ਦਾ, ਰਾਤ ਨੂੰ ਕੋਈ 9:30 ਵਜੇ, ਤੇ ਆਪਣੀ ਵੱਖਰੀ ਗੱਡੀ 'ਚ ਸਾਡੇ ਅੱਗੇ ਸੀ, ਅਸੀਂ ਪਿੱਛੇ ਆ ਰਹੇ ਸੀਗੇ ਤੇ ਇੰਡੀਆ ਗੇਟ ਤੋਂ ਗੱਡੀ ਆ ਰਹੀ ਸੀ ਫੌਜੀਆਂ ਦੀ ਜਿਪਸੀ, ਜਿਨ੍ਹਾਂ ਨੇ ਯਕਦਮ ਅੱਗੇ ਕਰਤੀ ਗੱਡੀ ਤੇ ਗੱਡੀ ਰੋਡ ਦੇ ਉੱਤੇ ਤੇਜ਼ ਹੋਣ ਦੇ ਕਾਰਨ ਜਿਹੜੀ ਜਾ ਕੇ ਸਿੱਧੀ ਵਿੱਚ ਵੱਜੀ ਆ।
ਜੀ। ਹੂੰ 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 ਹੂੰ
ਬਿਲਕੁਲ ਉਹਨਾਂ ਨੇ ਗਾੜੀ ਅੱਗੇ ਖੜੀ ਕਰਤੀ ਹੈ ਗੱਡੀ। ਗਲਤੀ ਜਿਹੜੀ ਹੈ ਵੀ ਫੌਜੀਆਂ ਦੀ ਹੈਗੀ ਆ ਤੇ ਦੇਖੀ ਨਹੀਂ ਪਿੱਛੋਂ ਗੱਡੀ ਰੋਡ ਤੋਂ ਸਪੀਡ ਦੇ ਨਾਲ ਆਉਂਦੀ ਆ, ਜਿਹਦੇ ਨਾਲ ਗੱਡੀ ਦਾ ਬਹੁਤ ਜ਼ਿਆਦਾ ਡੈਮੇਜ ਹੋ ਗਈ ਆ ਤੇ ਸਾਡੇ ਭਤੀਜੇ ਦੇ ਲਵਪ੍ਰੀਤ ਸਿੰਘ ਦੇ ਵੀ ਜ਼ਿਆਦੀਆਂ ਸੱਟਾਂ ਲੱਗੀਆਂ ਹੋਈਆਂ, ਬਹੁਤ ਜ਼ਿਆਦੀਆਂ, ਜਿਹੜੀਆਂ ਐਕਸਰੇ ਵਗੈਰਾ ਉਹਦੇ ਹੋਏ ਆ। ਤੇ ਕੰਪਲੇਂਟ ਅਸੀਂ ਕੀਤੀ ਆ ਇੱਥੇ ਆਪਣੇ ਖਾਸਾ ਚੌਂਕੀ ਤੇ ਇੰਚਾਰਜ ਸਾਹਿਬ ਕਹਿੰਦੇ ਆ ਵੀ ਦੇਖਦੇ ਆ ਦੋਨਾਂ ਦੇ ਕ੍ਰੋਸ ਪਰਚਾ ਜਿਹੜਾ ਵਾ ਕਰ ਦਿੰਦੇ ਆ, ਪਰ ਇਹ 'ਚ ਸਾਡਾ ਇਨਸਾਫ ਨਹੀਂ ਹੋ ਰਿਹਾ। ਗਲਤੀ ਫੌਜੀਆਂ ਦੀ ਆ ਤੇ ਪਰਚਾ ਸਾਡੇ ਤੇ ਹੋ ਰਿਹਾ ਵਾ।
ਤੁਹਾਡੀ ਹੁਣ ਕੀ ਮੰਗ ਹੈ ਪੁਲਿਸ ਪ੍ਰਸ਼ਾਸਨ ਤੋਂ?
ਸਾਡੇ ਤੇ ਇਹ ਆ ਵੀ ਸਾਡੀ ਗੱਡੀ ਸਹੀ ਕਰਾ ਕੇ ਦਿੱਤੀ ਜਾਵੇ ਤੇ ਸਾਡੇ ਲਵਪ੍ਰੀਤ ਦਾ ਜੋ ਵੀ ਹਸਪੀਟਲ ਵਿੱਚ ਖਰਚਾ ਲੱਗਾ ਵਾ ਉਹ ਦਿੱਤਾ ਜਾਵੇ।
ਧੰਨਵਾਦ। ਹਾਂਜੀ ਸਰ, ਜਿਹੜੀ ਆ ਦੋ ਗੱਡੀ ਦੀ ਟੱਕਰ ਹੋਈ ਆਰਮੀ ਵਾਲਿਆਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਲ ਦੀ ਘੜੀ FIR ਉਹਨਾਂ ਅਫਸਰਾਂ ਦੀ ਇੰਟੀਮੇਸ਼ਨ ਤੇ FIR ਦਰਜ ਕਰ ਲਈ ਗਈ ਹੈ ਤੇ ਦੋਵਾਂ ਮਜਰੂਬ ਜੋ ਜ਼ਖਮੀ ਉਹਨਾਂ ਦੇ ਬਿਆਨ ਲਏ ਜਾ ਰਹੇ ਆ। ਆਰਮੀ ਵਾਲੇ ਡਰਾਈਵਰ ਦੇ ਵੀ ਤੇ ਪ੍ਰਾਈਵੇਟ ਲਵਪ੍ਰੀਤ ਦੇ ਵੀ ਲਏ ਜਾ ਰਹੇ ਆ ਤੇ ਕ੍ਰਾਸ ਪਰਚਾ ਇਹਨਾਂ ਦਾ ਕਰ ਦਿੱਤਾ ਜਾਊਗਾ ਤਫਤੀਸ਼ ਦੌਰਾਨ ਤਫਤੀਸ਼।
ਸਰ, ਇੱਕ ਧਿਰ ਦਾ, ਸਿਵਲੀਅਨ ਧਿਰ ਦਾ ਕਹਿਣਾ ਕਿ ਜਿਹੜੀ ਉਹ ਆਰਮੀ ਵਾਲਿਆਂ ਗਲਤ ਸਾਈਡ ਤੋਂ ਲਿਆ ਕੇ ਗੱਡੀ ਉਹਨਾਂ 'ਚ ਮਾਰੀ ਆ ਤੇ ਉਹਨਾਂ ਦੀ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਉਹਨਾਂ ਦਾ ਇੱਕ
ਗੱਡੀਆਂ ਦੋਨਾਂ ਦਾ ਨੁਕਸਾਨ ਹੋਇਆ, ਕੋਈ ਨਹੀਂ, ਚੈੱਕ ਤਫਤੀਸ਼ ਦੇ ਵਿੱਚ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਸਫਾ ਮਸੂਦ ਲਿਆ ਕੇ।
ਤੇ ਉਹਨਾਂ ਦਾ ਬੰਦਾ ਜਿਹੜਾ ਹਸਪੀਟਲ ਵੀ ਜੇਰੇ ਇਲਾਜ ਆ, ਲਵਪ੍ਰੀਤ ਸਿੰਘ।
ਹਾਂਜੀ, ਆ ਬਿਆਨ ਲੈ ਕੇ ਜਾਣਾ, ਬਿਆਨ ਲੈਣ ਜਾਣਾ।
ਅੱਛਾ, ਤੇ ਆਰਮੀ ਵਾਲਿਆਂ ਦਾ ਵੀ ਨੁਕਸਾਨ ਹੋਇਆ ਗੱਡੀ?
ਹਾਂ, ਉਹਨਾਂ ਦੇ ਦੋ ਬੰਦੇ ਜ਼ਖਮੀ, ਉਹਨਾਂ ਦੇ ਜਰੇ ਇਲਾਜ ਦੋ।
ਤੇ ਉਹ ਮਤਲਬ ਆਊਟ ਪਾਸ ਤੇ ਜਾਂ ਫਰਲੋ ਤੇ ਸੀ ਉਹ?
ਨਹੀਂ, ਸਰਕਾਰੀ ਡਿਊਟੀ ਤੇ ਹੋਈ।
ਠੀਕ ਹੈ ਜੀ, ਧੰਨਵਾਦ। ਤੇ ਹੁਣ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਤਫਤੀਸ਼ ਕੀਤੀ ਜਾ ਰਹੀ ਹੁਣ ਗਾਂਹ ਹਾਲ ਦੀ ਘੜੀ FIR ਦਰਜ ਕਰ ਲਈ ਹੈ, ਦੋਵਾਂ ਦੇ ਬਿਆਨ ਹਾਸਲ ਕਰਕੇ ਜਿਹੜੀ ਬਣਦੀ ਕਾਰਵਾਈ ਉਹ ਲਿਆਂਦੀ ਜਾਊਗੀ।
ਜਿਹੜੀ ਧਿਰ ਦੀ ਗਲਤੀ ਹੋਈ ਉਹ 'ਤੇ ਪਰਚਾ ਹੋਏਗਾ ਕਿ ਕ੍ਰੋਸ ਹੋਏਗਾ?
ਨਹੀਂ, ਕ੍ਰਾਸ ਹੋਏਗਾ, ਦੋਨਾਂ ਦੀ ਗੱਡੀਆਂ ਦੋਨਾਂ ਡੈਮੇਜ ਹੋ ਗਈਆਂ, ਕ੍ਰਾਸ ਹੀ ਹੋਏਗਾ।
ਧੰਨਵਾਦ ਜੀ।